ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਛੱਬੀ ਜੁਲਾਈ ਦੋ ਹਜ਼ਾਰ ਤੇਈ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕਿਸ ਨੂੰ ਭਾਰਤ ਰਤਨ mother Teresa gold medal award ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਭਾਰਤ ਰਤਨ mother Teresa gold medal award ਦੇ ਨਾਲ ਸਨਮਾਨਿਤ ਕੀਤਾ ਗਿਆ ਡਾਕਟਰ ਗੁਰਦੀਪ ਕੌਰ ਰੰਧਾਵਾ ਨੂੰ। Option A is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਡਾਕਟਰ ਗੁਰਦੀਪ ਕੌਰ ਰੰਧਾਵਾ। ਇੰਪੋਰਟੈਂਟ ਪੁਆਇੰਟ ਤੋਂ ਸਮਝ ਲੈਂਦੇ ਆ। ਪੰਜਾਬੀ ਯੂਨੀਵਰਸਿਟੀ ਦੇ ਖੇਡ ਵਿਭਾਗ ਤੋਂ ਡਿਪਟੀ ਡਾਇਰੈਕਟਰ ਡਾਕਟਰ ਗੁਰਦੀਪ ਕੌਰ ਰੰਧਾਵਾ ਨੂੰ ਭਾਰਤ ਸਰਕਾਰ ਦੀ ਰਜਿਸਟਰਡ ਸੰਸਥਾ Global Economic Programme and Research Association ਵੱਲੋਂ ਭਾਰਤ ਰਤਨ mother Teresa gold medal award ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਨੂੰ ਇਹ ਸਨਮਾਨ ਤਮਿਲਨਾਡੂ ਦੇ ਚੇਨਈ ਵਿਖੇ ਹੋਏ ਵਿਸ਼ੇਸ਼ ਪ੍ਰੋਗਰਾਮ ਦੌਰਾਨ ਪ੍ਰਦਾਨ ਕੀਤਾ ਗਿਆ। ਨੈਕਸਟ, ਹਾਲ ਹੀ ਵਿੱਚ ਪੰਜਾਬ ਦੇ ਕਿਹੜੇ ਸਾਬਕਾ ਮੰਤਰੀ ਦਾ ਦੇਹਾਂਤ ਹੋਇਆ? ਹਾਂਜੀ, ਰੀਸੈਂਟਲੀ ਪੰਜਾਬ ਦੇ ਸਾਬਕਾ ਮੰਤਰੀ ਦਾ ਦੇਹਾਂਤ ਹੋਇਆ। ਇਹਨਾਂ ਦਾ ਨਾਮ ਆ ਗੁਰਵਿੰਦਰ ਸਿੰਘ ਅਟਵਾਲ। Option B is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਗੁਰਵਿੰਦਰ ਸਿੰਘ ਅਟਵਾਲ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਨੋਰਡਿਆ ਓਪਨ ਖਿਤਾਬ ਜਿੱਤਿਆ? ਹਾਂਜੀ, ਨੋਰਡਿਆ ਓਪਨ ਖਿਤਾਬ ਜਿੱਤਿਆ ਵਾ ਐਂਡਰੀ ਰੂਬਲੇਵ ਨੇ ਕੈਸਪਰ ਰੂਡ ਨੂੰ ਹਰਾ ਕੇ। Option C is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਐਂਡਰੀ ਰੂਬਲੇਵ ਦੀ ਗੱਲ ਕੀਤੀ ਹੈ ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਐਂਡਰੀ ਰੂਬਲੇਵ। ਨੈਕਸਟ ਹੈ, ਹਾਲ ਹੀ ਵਿੱਚ ਆਲੋਕ ਅਰਾਧੇ ਨੇ ਕਿਸ ਰਾਜ ਦੇ ਹਾਈ ਕੋਰਟ ਦੇ ਚੀਫ ਜਸਟਿਸ ਵਜੋਂ ਸਹੁੰ ਚੁੱਕੀ? ਹਾਂਜੀ, ਰੀਸੈਂਟਲੀ ਆਲੋਕ ਅਰਾਧੇ ਨੇ ਤੇਲੰਗਾਨਾ ਰਾਜ ਦੇ ਹਾਈ ਕੋਰਟ ਦੇ ਰੂਪ ਤੇਲੰਗਾਨਾ ਰਾਜ ਦੇ ਹਾਈ ਕੋਰਟ ਦੇ ਚੀਫ ਜਸਟਿਸ ਵਜੋਂ ਸਹੁੰ ਚੁੱਕੀ ਆ। ਤਾਂ ਆਪਸ਼ਨ ਨੰਬਰ ਬੀ ਇੱਥੇ ਰਾਈਟ ਆਨਸਰ ਹੈ, ਤੇਲੰਗਾਨਾ। ਹੁਣ ਤੇਲੰਗਾਨਾ ਦੀ ਗੱਲ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਕੀ ਹੈ? ਹੈਦਰਾਬਾਦ। ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ? ਹਾਂਜੀ, ਤੇਲੰਗਾਨਾ ਦੇ ਚੀਫ ਮਿਨਿਸਟਰ ਕੇ ਚੰਦਰ ਸ਼ੇਖਰ ਰਾਓ ਤੇ ਇੱਥੋਂ ਦੇ ਗਵਰਨਰ ਆ ਡਾਕਟਰ ਤਮਿਲ ਸਾਹੀ ਸੁੰਦਰਾਜਨ। ਤੇਲੰਗਾਨਾ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ, ਪਾਖਲ ਵਾਈਲਡ ਲਾਈਫ ਸੈਂਚੁਰੀ ਆ, ਕਾਬਲਾ ਵਾਈਲਡ ਲਾਈਫ ਸੈਂਚੁਰੀ ਆ। ਹੈਦਰਾਬਾਦ ਵਿੱਚ ਸਾਲਾਨਾ ਬੋਨਾਲੂ ਤਿਉਹਾਰ ਮਨਾਇਆ ਗਿਆ। ਤੇਲੰਗਾਨਾ ਨੇ ਕਲੇਸ਼ਵਰਮ ਪ੍ਰੋਜੈਕਟ ਮੁੜ ਸੁਰਜੀਤ ਹੋਇਆ। ਮੁਖਾਰਾ ਤੇਲੰਗਾਨਾ ਦਾ ਪਹਿਲਾ ਬੀਮਾ ਯੁਕਤ ਪਿੰਡ ਬਣਿਆ। ਤੇਲੰਗਾਨਾ ਵਿੱਚ ਇੱਕ ਹਜ਼ਾਰ ਸਾਲ ਪੁਰਾਣੀ ਮੂਰਤੀ ਦਾ ਵਿਲੱਖਣ ਮਤਲਬ ਪਛਾਣੀ ਗਈ ਆ। ਇੱਕ ਹਜ਼ਾਰ ਸਾਲ ਪੁਰਾਣੀ ਮੂਰਤੀ ਹੈ ਜਿਹੜੀ ਇਹ ਲੱਭੀ ਗਈ ਆ। ਤੇਲੰਗਾਨਾ ਵਿੱਚ ਦੇਸ਼ ਦੀ ਸਭ ਤੋਂ ਵੱਡੀ ਪ੍ਰਾਈਵੇਟ ਰੇਲ ਕੋਚ ਫੈਕਟਰੀ ਦਾ ਉਦਘਾਟਨ ਕੀਤਾ ਗਿਆ। ਤੇਲੰਗਾਨਾ ਨੂੰ ਇੰਟਰਨੈਸ਼ਨਲ ਗ੍ਰੀਨ ਐਪਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਦੋ ਹਜ਼ਾਰ ਤੇਈ ਹੰਗਰੀ ਗ੍ਰਾਂ ਪ੍ਰੀ ਕਿਸ ਨੇ ਜਿੱਤਿਆ? ਹਾਂਜੀ, ਦੋ ਹਜ਼ਾਰ ਤੇਈ ਦੇ ਜਿੰਨੇ ਵੀ ਗ੍ਰਾਂ ਪ੍ਰੀ ਆ, ਮੋਸਟਲੀ ਮੈਕਸ ਵਰਸਟੇਪਨ ਨੇ ਹੀ ਜਿੱਤੇ ਆ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਮੈਕਸ ਵਰਸਟੇਪਨ। ਹਾਂਜੀ, ਹੰਗਰੀ ਦੋ ਹਜ਼ਾਰ ਤੇਈ ਦਾ ਖਿਤਾਬ ਆ ਜਿਹੜਾ ਜਾਂ ਗ੍ਰਾਂ ਪ੍ਰੀ ਆ, ਇਹ ਮੈਕਸ ਵਰਸਟੇਪਨ ਨੇ ਜਿੱਤਿਆ। ਇਹ ਰੈੱਡ ਬੁੱਲ ਕੰਪਨੀ ਦੇ ਡਰਾਈਵਰ ਆ। ਤੇ ਇਸ ਦੇ ਨਾਲ ਹੀ ਬ੍ਰਿਟਿਸ਼ ਗ੍ਰਾਂ ਪ੍ਰੀ ਦੋ ਹਜ਼ਾਰ ਤੇਈ ਵੀ ਮੈਕਸ ਵਰਸਟੇਪਨ ਨੇ ਜਿੱਤਿਆ। ਮੈਕਸ ਵਰਸਟੇਪਨ ਨੇ ਕੈਨੇਡੀਅਨ ਗ੍ਰਾਂ ਪ੍ਰੀ ਜਿੱਤਿਆ। ਮੈਕਸ ਵਰਸਟੇਪਨ ਨੇ ਦੋ ਹਜ਼ਾਰ ਤੇਈ ਮੋਨਾਕੋ ਗ੍ਰਾਂ ਪ੍ਰੀ ਜਿੱਤਿਆ। ਮੈਕਸ ਵਰਸਟੇਪਨ ਨੇ Miami F one Formula one Grand Prix ਜਿੱਤਿਆ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਸੈਮੀ ਕੰਡਕਟਰ ਨੀਤੀ ਦਾ ਉਦਘਾਟਨ ਕੀਤਾ? ਹਾਂਜੀ, ਸੈਮੀ ਕੰਡਕਟਰ ਨੀਤੀ ਦਾ ਉਦਘਾਟਨ ਕੀਤਾ ਗੁਜਰਾਤ ਨੇ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਹੁਣ ਇਹ ਗੁਜਰਾਤ ਦੀ ਗਵਰਨਮੈਂਟ ਨੇ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਤੇ ਤੁਸੀਂ ਜ਼ਰੂਰ ਯਾਦ ਰੱਖਣਾ ਕਿ ਗੁਜਰਾਤ ਭਾਰਤ ਦਾ ਇਸ ਤਰ੍ਹਾਂ ਦਾ ਪਹਿਲਾ ਰਾਜ ਆ ਜਿਸ ਨੇ ਜਿਸ ਨੇ ਇਹ ਸੈਮੀ ਕੰਡਕਟਰ ਨੀਤੀ ਦਾ ਉਦਘਾਟਨ ਕੀਤਾ। ਠੀਕ ਹੈ, ਆਪਸ਼ਨ ਬੀ ਇੱਥੇ ਰਾਈਟ ਆਨਸਰ ਸੀ। ਹੁਣ ਗੁਜਰਾਤ ਦੀ ਗੱਲ ਹੋ ਰਹੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਕੀ ਆ? ਹਾਂਜੀ, ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਠੀਕ ਹੈ, ਤੇ ਇੱਥੋਂ ਦੇ ਚੀਫ ਮਿਨਿਸਟਰ ਕੌਣ ਨੇ? ਗੁਜਰਾਤ ਦੇ ਚੀਫ ਮਿਨਿਸਟਰ ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਮੈਂ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਹਾਂਜੀ, ਗੁਜਰਾਤ ਦੇ ਚੀਫ ਮਿਨਿਸਟਰ ਆ ਭੂਪੇਸ਼ ਭੂਪਿੰ ਸੌਰੀ ਭੁਪਿੰਦਰ ਪਟੇਲ। ਠੀਕ ਹੈ, ਭੁਪਿੰਦਰਾ ਪਟੇਲ ਆ ਸਕਦਾ ਤੁਹਾਨੂੰ ਲਿਖਿਆ। ਤੇ ਗਵਰਨਰ ਇੱਥੋਂ ਦੇ ਆਚਾਰੀਆ ਦੇਵਰਤ। ਗੁਜਰਾਤ ਦੇ ਵਿੱਚ ਗਿਰੇ ਨੈਸ਼ਨਲ ਪਾਰਕ ਆ, ਬਾਂਸਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਲੰਬੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਾਲ ਸਰੋਵਰ ਗੁਜਰਾਤ ਦੇ ਵਿੱਚ ਆ। ਜੀ ਵੀਹ ਵਿੱਤ ਅਤੇ ਕੇਂਦਰੀ ਬੈਂਕ ਦੇ ਪ੍ਰਤੀਨਿਧੀ ਗਾਂਧੀਨਗਰ ਵਿੱਚ ਮਿਲੇ। B O I, ਠੀਕ ਹੈ, B O I ਨੇ ਗਿਫਟ ਸਿਟੀ ਵਿਖੇ I F S C banking unit ਦਾ ਉਦਘਾਟਨ ਕੀਤਾ। ਤੀਸਰੀ ਵਪਾਰ ਅਤੇ ਨਿਵੇਸ਼ ਕਾਰਜ ਸਮੂਹ ਦੀ ਮੀਟਿੰਗ ਕੇਵੜੀਆ ਵਿੱਚ ਹੋਈ। ਗੁਜਰਾਤ ਵਿੱਚ ਅੰਤੋਦਿਆ ਸ਼ਰਮਿਕ ਸੁਰੱਖਿਆ ਯੋਜਨਾ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਗੁਜਰਾਤ ਸਰਕਾਰ ਨੇ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦੇ ਤਹਿਤ ਬੀਮੇ ਦੀ ਰਕਮ ਨੂੰ ਦੁੱਗਣਾ ਕਰ ਦਿੱਤਾ। ਨੈਕਸਟ ਹੈ, ਕਿਸ ਕਿਸ ਨੇ ਹਾਲ ਹੀ ਵਿੱਚ ਬ੍ਰਿਕਸ ਸਮੂਹ ਵਿੱਚ ਸ਼ਾਮਿਲ ਹੋਣ ਲਈ ਅਰਜ਼ੀ ਦਿੱਤੀ ਆ? ਹਾਂਜੀ, ਬ੍ਰਿਕਸ ਸਮੂਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਅਰਜ਼ੀ ਦਿੱਤੀ ਆ। ਕਿਸ ਨੇ ਦਿੱਤੀ ਆ? ਅਲਜੀਰੀਆ ਨੇ। ਠੀਕ ਹੈ, ਆਪਸ਼ਨ ਨੰਬਰ ਇੱਥੇ ਰਾਈਟ ਆਨਸਰ ਹੈ ਜੀ ਅਲਜੀਰੀਆ। ਸੀ ਆਪਸ਼ਨ ਰਾਈਟ ਆਨਸਰ ਹੈ ਅਲਜੀਰੀਆ ਦੀ। ਠੀਕ ਹੈ, ਅਲਜੀਰੀਆ ਨੇ ਬ੍ਰਿਕਸ, ਦੇਖੋ ਬ੍ਰਿਕਸ ਇੱਕ ਸਮੂਹ ਆ ਜਿਹੜਾ ਬੰਗਾਲ ਦੀ ਖਾੜੀ ਦੇ ਆਸ-ਪਾਸ ਜਿੰਨੇ ਵੀ ਦੇਸ਼ ਪੈਂਦੇ ਆ ਨਾ, ਬੰਗਾਲ ਦੀ ਖਾੜੀ ਦੇ ਆਸ-ਪਾਸ ਦੇ ਸੱਤ ਦੇਸ਼ਾਂ ਦਾ ਸਮੂਹ ਆ: ਬੰਗਲਾਦੇਸ਼, ਭੂਟਾਨ, ਭਾਰਤ, ਨੇਪਾਲ, ਸ਼੍ਰੀਲੰਕਾ, ਮਿਆਂਮਾਰ ਅਤੇ ਥਾਈਲੈਂਡ। ਇਸ ਦੀ ਫੁੱਲ ਫਾਰਮ ਆ Bay of Bengal Initiative for Multi Sectoral Technical and Economic Cooperation। ਠੀਕ ਹੈ, ਇਸ ਦੀ ਸਥਾਪਨਾ ਛੇ ਜੂਨ ਉੱਨੀ ਸੌ ਸਤਾਨਵੇਂ ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਢਾਕਾ ਦੇ ਵਿੱਚ ਆ। ਇਸ ਦੇ ਸਕੱਤਰ ਆ ਤੈਨਜ਼ਿਨ ਲੋਕਫੈਲ। ਇਸ ਦੇ ਮੈਂਬਰ ਦੇਸ਼ ਸੱਤ ਆ। ਤੇ ਹੁਣ ਰੀਸੈਂਟਲੀ ਅਲਜੀਰੀਆ ਨੇ ਬ੍ਰਿਕਸ ਦੇ ਵਿੱਚ ਸ਼ਾਮਿਲ ਹੋਣ ਲਈ ਅਰਜ਼ੀ ਦਿੱਤੀ ਆ। ਤਾਂ ਅਲਜੀਰੀਆ ਦੀ ਕੈਪੀਟਲ ਕੀ ਆ? ਅਲਜਾਇਰਸ। ਇੱਥੋਂ ਦੀ ਕਰੰਸੀ ਅਲਜੀਰੀਅਨ ਦਿਨਾਰ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਏ ਥਾਈਵਾਨ। ਨੈਕਸਟ ਹੈ, ਕਿਸ ਰਾਜ ਦੀ ਕੈਬਨਿਟ ਨੇ ਹਾਲ ਹੀ ਵਿੱਚ ਮਿਸ਼ਨ ਸ਼ਕਤੀ ਸਕੂਟਰ ਯੋਜਨਾ ਨੂੰ ਮਨਜ਼ੂਰੀ ਦਿੱਤੀ? ਹਾਂਜੀ, ਮਿਸ਼ਨ ਸ਼ਕਤੀ ਸਕੂਟਰ ਯੋਜਨਾ ਨੂੰ ਮਨਜ਼ੂਰੀ ਦਿੱਤੀ ਆ ਉੜੀਸਾ ਦੀ ਗਵਰਨਮੈਂਟ ਨੇ। Option B is the right answer। ਇਸ ਦੇ ਤਹਿਤ ਜੇਕਰ ਕੋਈ ਦੋ ਪਹੀਆ ਵਾਹਨ ਦੋ ਪਹੀਆ ਵਾਹਨ ਖਰੀਦਦਾ ਵਾ, ਤਾਂ ਉਸ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਉੜੀਸਾ ਨੇ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਕੀ ਆ? ਹਾਂਜੀ, ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਨਵੀਨ ਪਟਨਾਇਕ। ਇੱਥੋਂ ਦੇ ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਕਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਆ, ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸੀਕੁਲੀਆ ਬੀਚ ਆ, ਗੋਲਡਨ ਬੀਚ ਆ। ਉੜੀਸਾ ਸਰਕਾਰ ਨੇ ਅੱਠਵੀਂ ਅਨੁਸੂਚੀ ਵਿੱਚ ਕਈ ਭਾਸ਼ਾਵਾਂ ਨੂੰ ਸ਼ਾਮਿਲ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ। ਉੜੀਸਾ ਵਿੱਚ ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਐਂਕਰ ਲੀਜ਼ਾ ਦਾ ਉਦਘਾਟਨ ਹੋਇਆ। ਉੜੀਸਾ ਸਰਕਾਰ ਜਲਦੀ ਹੀ ਮੋਹ ਜੰਗਲ ਨਾਮੀ ਯੋਜਨਾ ਸ਼ੁਰੂ ਕਰੇਗੀ। ਉੜੀਸਾ ਦੇ ਮੁੱਖ ਮੰਤਰੀ ਨੇ ਅੰਮਾ ਪੋਖਰੀ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਅੱਠਵੇਂ ਅਤੇ ਨੌਵੇਂ ਕਮਿਊਨਿਟੀ ਰੇਡੀਓ ਅਵਾਰਡ ਕਿਸ ਨੇ ਪੇਸ਼ ਕੀਤੇ? ਹਾਂਜੀ, ਅੱਠਵੇਂ ਅਤੇ ਨੌਵੇਂ ਕਮਿਊਨਿਟੀ ਰੇਡੀਓ ਅਵਾਰਡ ਆ ਜਿਹੜੇ, ਇਹ ਅਨੁਰਾਗ ਠਾਕੁਰ ਨੇ ਪੇਸ਼ ਕੀਤੇ ਸੀ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਅਨੁਰਾਗ ਠਾਕੁਰ ਸਾਡੇ ਕੇਂਦਰੀ ਸੂਚਨਾ ਪ੍ਰਸਾਰਣ ਮੰਤਰੀ ਆ। ਨੈਕਸਟ, ਹਾਲ ਹੀ ਵਿੱਚ ਇਨਕਮ ਟੈਕਸ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਇਨਕਮ ਟੈਕਸ ਦਿਵਸ ਹਰੇਕ ਸਾਲ ਚੌਵੀ ਜੁਲਾਈ ਨੂੰ ਮਨਾਇਆ ਜਾਂਦਾ। Option B is the right answer, ਕਿਉਂਕਿ ਚੌਵੀ ਜੁਲਾਈ ਉੱਨੀ ਸੌ ਸੱਠ ਦੇ ਵਿੱਚ ਸਰ ਜੇਮਸ ਵਿਲਸਨ ਦੁਆਰਾ ਇਨਕਮ ਟੈਕਸ ਦਿਵਸ ਦੀ ਸਥਾਪਨਾ ਕੀਤੀ ਗਈ ਸੀ, ਇਨਕਮ ਟੈਕਸ ਦੀ ਸਥਾਪਨਾ ਕੀਤੀ ਗਈ ਸੀ। ਠੀਕ ਹੈ, ਇਸ ਕਰਕੇ ਇਨਕਮ ਟੈਕਸ ਚੌਵੀ ਜੁਲਾਈ ਨੂੰ ਮਨਾਇਆ ਜਾਂਦਾ ਵਾ। ਹੁਣ ਜੁਲਾਈ ਦੇ ਇੰਪੋਰਟੈਂਟ ਦਿਵਸ ਦੀ ਗੱਲ ਆ, ਤਾਂ ਇੱਕ ਜੁਲਾਈ ਨੂੰ ਰਾਸ਼ਟਰੀ ਡਾਕਟਰ ਦਿਵਸ ਮਨਾਇਆ ਗਿਆ, ਦੋ ਜੁਲਾਈ ਨੂੰ ਵਿਸ਼ਵ ਖੇਡ ਪੱਤਰਕਾਰ ਦਿਵਸ ਮਨਾਇਆ ਗਿਆ, ਤਿੰਨ ਜੁਲਾਈ ਨੂੰ ਅੰਤਰਰਾਸ਼ਟਰੀ ਪਲਾਸਟਿਕ ਬੈਗ ਮੁਕਤ ਦਿਵਸ ਮਨਾਇਆ ਗਿਆ, ਛੇ ਜੁਲਾਈ ਨੂੰ ਵਿਸ਼ਵ ਚਿੜੀਆਘਰ ਦਿਵਸ ਮਨਾਇਆ ਗਿਆ, ਸੱਤ ਜੁਲਾਈ ਨੂੰ ਵਿਸ਼ਵ ਕਿਸਵਾਲੀ ਭਾਸ਼ਾ ਦਿਵਸ ਮਨਾਇਆ ਗਿਆ, ਦਸ ਜੁਲਾਈ ਨੂੰ ਰਾਸ਼ਟਰੀ ਮੱਛੀ ਕਿਸਾਨ ਦਿਵਸ ਮਨਾਇਆ ਗਿਆ। ਗਿਆਰਾਂ ਜੁਲਾਈ ਨੂੰ ਵਿਸ਼ਵ ਆਬਾਦੀ ਦਿਵਸ ਮਨਾਇਆ ਗਿਆ। ਬਾਰਾਂ ਜੁਲਾਈ ਨੂੰ ਵਿਸ਼ਵ ਪੇਪਰ ਬੈਗ ਦਿਵਸ ਮਨਾਇਆ ਗਿਆ। ਪੰਦਰਾਂ ਜੁਲਾਈ ਨੂੰ ਵਿਸ਼ਵ ਯੁਵਾ ਹੁਨਰ ਦਿਵਸ ਮਨਾਇਆ ਗਿਆ। ਸੋਲਾਂ ਜੁਲਾਈ ਨੂੰ ਵਿਸ਼ਵ ਸੱਪ ਦਿਵਸ, ਭਾਰਤੀ ਖੋਜ ਪਰਿਸ਼ਦ ਸਥਾਪਨਾ ਦਿਵਸ ਮਨਾਇਆ ਗਿਆ। ਸਤਾਰਾਂ ਜੁਲਾਈ ਨੂੰ ਵਿਸ਼ਵ ਅੰਤਰਰਾਸ਼ਟਰੀ ਨਿਆਂ ਦਿਵਸ ਮਨਾਇਆ ਗਿਆ। ਅਠਾਰਾਂ ਜੁਲਾਈ ਨੂੰ ਅੰਤਰਰਾਸ਼ਟਰੀ ਨੈਲਸਨ ਮੰਡੇਲਾ ਦਿਵਸ ਮਨਾਇਆ ਗਿਆ। ਵੀਹ ਜੁਲਾਈ ਨੂੰ ਵਿਸ਼ਵ ਸ਼ਤਰੰਜ ਦਿਵਸ ਮਨਾਇਆ ਗਿਆ। ਬਾਈ ਜੁਲਾਈ ਨੂੰ ਰਾਸ਼ਟਰੀ ਅੰਬ ਦਿਵਸ ਮਨਾਇਆ ਗਿਆ। ਤੇਈ ਜੁਲਾਈ ਨੂੰ ਰਾਸ਼ਟਰੀ ਪ੍ਰਸਾਰਣ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਭਾਰਤ ਨੇ ਜੰਗੀ ਬੇੜਾ I N S Kirpan ਕਿਸ ਦੇਸ਼ ਨੂੰ ਸੌਂਪਿਆ? ਹਾਂਜੀ, ਹਾਲ ਹੀ ਵਿੱਚ ਭਾਰਤ ਨੇ ਜੰਗੀ ਬੇੜਾ I N S Kirpan Vietnam ਨੂੰ ਸੌਂਪਿਆ। Option number C is the right answer. ਹੁਣ ਵੀਅਤਨਾਮ ਨੂੰ ਦਿੱਤਾ ਗਿਆ ਤਾਂ ਵੀਅਤਨਾਮ ਦੀ ਕੈਪੀਟਲ ਕੀ ਆ? ਹਨੋਈ। ਇਥੋਂ ਦੀ ਕਰੰਸੀ ਆ ਵੀਅਤਨਾਮੀ ਡੋਂਗ। ਇਥੋਂ ਦੇ ਪ੍ਰਾਈਮ ਮਿਨਿਸਟਰ ਆ ਫਾਮ ਮਿਨ ਚਿੰਗ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਵਿੱਚ ਮੁੱਖ ਮੰਤਰੀ ਖੇਤੀ ਸੁਰੱਖਿਆ ਯੋਜਨਾ ਲਾਗੂ ਕੀਤੀ ਗਈ? ਹਾਂਜੀ, ਮੁੱਖ ਮੰਤਰੀ ਖੇਤੀ ਸੁਰੱਖਿਆ ਯੋਜਨਾ ਉੱਤਰ ਪ੍ਰਦੇਸ਼ ਦੇ ਵਿੱਚ ਲਾਗੂ ਕੀਤੀ ਗਈ ਆ। Option C is the right answer. ਅਵਾਰਾ ਪਸ਼ੂ ਜਿਹੜੇ ਫਸਲ ਨੂੰ ਖਰਾਬ ਕਰਦੇ ਆ, ਉਹਨਾਂ ਦੇ ਲਈ ਇਹ ਜਿਹੜੀ ਮੁੱਖ ਮੰਤਰੀ ਖੇਤੀ ਸੁਰੱਖਿਆ ਯੋਜਨਾ ਸ਼ੁਰੂ ਕੀਤੀ ਗਈ ਹੈ। ਇਸ ਦੇ ਵਿੱਚ ਕੀ ਹੈ ਕਿ ਕਿਸਾਨ ਆਪਣੇ ਇਸ ਦੇ ਵਿੱਚ ਕਿ ਕਿਸਾਨਾਂ ਨੂੰ ਆਪਣੇ ਖੇਤ ਦੇ ਚਾਰੇ ਪਾਸੇ ਬਾੜ ਲਗਾਉਣ ਲਈ ਦਿੱਤੀ ਜਾਵੇਗੀ। ਇਹ ਜਿਹੜੀ ਬਾੜ ਆ, ਇਹਦੇ ਲਈ ਵਿੱਤੀ ਸਹਾਇਤਾ ਗਵਰਨਮੈਂਟ ਦੇਵੇਗੀ ਉੱਤਰ ਪ੍ਰਦੇਸ਼ ਦੀ। ਤੇ ਇਸ ਦੇ ਵਿੱਚ ਬਾਰਾਂ ਵੋਲਟ ਦਾ ਹਲਕਾ ਜਿਹਾ ਕਰੰਟ ਹੋਵੇਗਾ, ਮਤਲਬ ਜੇਕਰ ਕੋਈ ਵੀ ਜਾਨਵਰ ਆ ਜਿਹੜਾ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਛੋਟਾ ਜਿਹਾ ਝਟਕਾ ਲੱਗੂਗਾ, ਠੀਕ ਹੈ। ਤਾਂ ਸੱਠ ਪਰਸੈਂਟ ਇਸ ਦੇ ਲਈ ਗਵਰਨਮੈਂਟ ਆ ਜਿਹੜੀ ਉਹ ਵਿੱਤੀ ਸਹਾਇਤਾ ਦੇਵੇਗੀ। ਹੁਣ ਉੱਤਰ ਪ੍ਰਦੇਸ਼ ਨੇ ਸ਼ੁਰੂ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਕੀ ਹੈ? ਲਖਨਊ। ਲਖਨਊ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਆ ਯੋਗੀ ਆਦਿੱਤਿਆਨਾਥ ਤੇ ਇੱਥੋਂ ਦੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਵਾਰਾਣਸੀ ਵਿੱਚ ਹੋਣ ਵਾਲਾ ਵਿਸ਼ਵ ਦਾ ਸਭ ਤੋਂ ਵੱਡਾ ਅੰਤਰਰਾਸ਼ਟਰੀ ਮੰਦਰ ਸੰਮੇਲਨ ਅਤੇ ਐਕਸਪੋ ਆਯੋਜਿਤ ਕੀਤਾ ਗਿਆ। ਭਾਰਤ ਦਾ ਪਹਿਲਾ ਵੈਦਿਕ ਥੀਮ ਪਾਰਕ ਨੋਇਡਾ ਦੇ ਵਿੱਚ ਖੋਲ੍ਹਿਆ ਗਿਆ। ਉੱਤਰ ਪ੍ਰਦੇਸ਼ ਸਰਕਾਰ ਨੇ ਅੱਠ ਸੌ ਮੈਗਾਵਾਟ ਦੇ ਦੋ ਥਰਮਲ ਪਾਵਰ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ। ਲਖਨਊ ਵਿੱਚ ਸਾਖਰਤਾ ਘਰ ਇੱਕ ਅਜਾਇਬ ਘਰ ਦੇ ਨਾਲ ਇੱਕ ਸੈਰ ਸਪਾਟਾ ਸਥਾਨ ਬਣੇਗਾ। ਉੱਤਰ ਪ੍ਰਦੇਸ਼ ਸਰਕਾਰ ਭਾਰਤੀ ਗਊਆਂ ਨਸਲਾਂ ਦੀ ਇੱਕ ਮਾਈਕਰੋ ਡੇਅਰੀ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਨੈਕਸਟ ਹੈ, ਹਾਂਜੀ, ਹਾਲ ਹੀ ਵਿੱਚ G twenty disaster risk reduction working group ਦੀ ਜਿਹੜੀ ਆਖਰੀ ਮੀਟਿੰਗ ਆ ਉਹ ਕਿੱਥੇ ਹੋਈ ਆ? ਹਾਂਜੀ, G twenty disaster risk reduction meeting ਆ ਜਿਹੜੀ ਆਖਰੀ ਮੀਟਿੰਗ ਹੈ ਦੀ ਉਹ ਚੇਨਈ ਦੇ ਵਿੱਚ ਹੋਈ ਆ। Option B is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.